ਅਕਲ ਛਾਉ ਨੂੰ ਅਸੀਂ ਪੁਲਸ ਪਾਰਟੀ ਸਮੇਤ ਤਲਵੰਡੀ ਮਾਂਜੀਂਵੀਆਂ ਪਿੰਡਾਂ ਨੂੰ ਜਾ ਰਹੇ ਸੀ ਕਿ ਮਾਂਜੀਂਵੀਆਂ ਪਿੰਡ ਦੇ ਕੋਲ ਬਿਲਕੁਲ ਇੱਕ ਨੌਜਵਾਨ ਬਹੁਤ ਤੇਜ਼ੀ ਨਾਲ ਮੋਟਰਸਾਈਕਲ ਤੇ ਜਿਸ ਦੇ ਮਰਗਲੇ ਇੱਕ ਔਰਤ ਬੈਠੀ ਹੋਈ ਸੀ ਉਹ ਤੇਜ਼ੀ ਨਾਲ ਆਇਆ ਔਰ ਪੁਲਸ ਪਾਰਟੀ ਨੂੰ ਵੇਖ ਕੇ ਉਸਨੇ ਇੱਕਦਮ ਔਰਤ ਨੂੰ ਉੱਥੇ اتار ਦਿੱਤਾ ਔਰ ਮੋਟਰਸਾਈਕਲ ਭਜਾ ਕੇ ਲੈ ਗਿਆ ਉਹ ਔਰਤ ਜਿਹੜੀ ਸੀ ਕਾਲੀ ਕਦਮੀ ਜਿਹੜੀ ਆ ਉਹ ਖੇਤਾਂ ਵੱਲ ਨੂੰ ਤੁਰ ਪਈ ਤਾਂ ਜੋ ਸਾਡੇ ਨਾਲ ਲੇਡੀ ਫੋਰਸ ਮਜੂਦ ਸੀ ਉਹਨਾਂ ਨੇ ਰੋਕ ਕੇ ਉਹਦੇ ਹੱਥ 'ਚ ਜਿਹੜਾ ਝੋਲਾ ਫੜਿਆ ਹੋਇਆ ਸੀ ਕੈਰੀ ਬੈਗ ਸੀਗਾ ਉਹਨੂੰ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਅੱਧਾ ਕਿਲੋ ਹੈਰੋਨ ਬਰਾਮਦ ਹੋਈ। ਉਪਰੰਤ ਪੁਸ਼ਕੈਸ ਤੋਂ ਬਾਅਦ ਉਹਨੇ ਦੱਸਿਆ ਕਿ ਉਹਦਾ ਭਰਾ ਜਿਹੜਾ ਸੁੱਚਾ ਸਿੰਘ ਆ ਉਹ ਡਰੋਨ ਰਾਹੀਂ ਪਾਕਿਸਤਾਨ ਤੋਂ ਜਿਹੜੀ ਹੈਰੋਨ ਮੰਗਵਾਉਂਦਾ ਆ ਤੇ ਪਾਰਟੀਆਂ ਨੂੰ ਅੱਗੇ ਸਪਲਾਈ ਕਰਦਾ ਤੇ ਉਸਨੇ ਘਰ ਵਿੱਚ ਵੀ ਹੋਰ ਹੈਰੋਇਨ ਜਿਹੜੀ ਆ ਛੁਪਾ ਕੇ ਰੱਖੀ ਆ ਜੋ ਦੇਰ 3.5 ਕਿਲੋ ਦੇ ਕਰੀਬ ਹੋਰ ਜਿਹੜੀ ਸੀ ਹੈਰੋਇਨ ਜਿਹੜੀ ਆ ਉਹਨਾਂ ਦੀ ਪੁਸ਼ਕਿਸ਼ ਤੇ ਉਹਨਾਂ ਵੱਲੋਂ ਰਿਕਵਰ ਕਰਾਈ ਗਈ ਹੈ। ਕੁੱਲ ਕਿੰਨੀ ਜਿਹੜੀ ਉਹਨਾਂ ਹੈਰੋਇਨ ਜੀ ਰਿਕਵਰੀ ਹੋਈ ਹੈ? ਕੁੱਲ 4 ਕਿਲੋ 38 ਗ੍ਰਾਮ ਹੈਰੋਇਨ ਜਿਹੜੀ ਆ ਰਿਕਵਰ ਕੀਤੀ ਗਈ ਹੈ। ਪਤਾ ਲੱਗਾ ਜੀ ਇਹ ਕਿੱਦਾਂ ਕਰਦੇ ਸੀ ਹੈਰੋਇਨ ਦਾ ਕੀ ਕਰਦੇ ਸੀਗੇ ਕਿਹਨਾਂ ਨੂੰ ਵੇਚਦੇ ਸੀਗੇ? ਇਹ ਇਨਵੈਸਟੀਗੇਸ਼ਨ ਦਾ ਅਵੇਸ਼ਾ ਆ। ਉਹ ਸੁੱਚਾ ਸਿੰਘ ਦੀ ਗ੍ਰਫਤਾਰੀ ਤੋਂ ਬਾਅਦ ਇਹ ਸਾਰੀ ਚੀਜ਼ ਜਿਹੜੀ ਸਾਹਮਣੇ ਆਉਗੀ ਇਹ ਦੋਨੋਂ ਭੈਣ ਭਰਾ ਨੇ ਇਹ ਦੋਨੋਂ ਭੈਣ ਭਰਾ ਨੇ ਸਰ ਪਹਿਲਾਂ ਜਿਹੜੇ ਮਗਰਮਗਰਦੇ ਨੇ ਇਹਦੇ ਬਾਰੇ ਅਜੇ تحقیقات ਜਿਹੜੀ ਹੈ ਕੀਤੀ ਜਾਣੀ ਹੈ ਇਹ ਭੈਣ ਨੂੰ ਹੀ ਕਿਉਂ ਵਰਤਦਾ ਸੀਗਾ ਇਸ ਕੇਸ ਇਨਾਂ ਦੀ ਅਕਸਰ ਮਨੋਵਿਰਤੀ ਹੁੰਦੀ ਹੈ ਕਿ ਔਰਤਾਂ ਨੂੰ ਪਿੱਛੇ ਬਿਠਾ ਲੈਂਦੇ ਤੇ ਪੁਲਿਸ ਜਾਂ ਸਕਿਉਰਿਟੀ ਫੋਰਸ ਜਿਹੜੀਆਂ ਨੇ ਔਰਤ ਕਰਕੇ ਮੋਸਟਲੀ ਬਹੁਤੀ ਅਕਈ ਵਾਰੀ ਚੈੱਕ ਨਹੀਂ ਕਰਦੇ ਤੋਂ ਔਰਤਾਂ ਨੂੰ ਬਿਠਾ ਕੇ ਇਹ ਇਸ ਤਰ੍ਹਾਂ ਲਕਾਸ਼ ਕਾ ਸ਼ਪਾ ਕੇ ਜਿਹੜੀ ਆ ਹੈਰੋਨ ਜਿਹੜੀ ਆ ਸਪਲਾਈ ਕਰਦੇ ਆ ਜੀ ਇਹ ਰਿੰਤੋ ਲਾਵਾਸ਼ੌਰ ਬ੍ਰਾਮ ਨਹੀਂ ਕੋਈ ਹੋਰ ਚੀਜ਼ ਬ੍ਰਾਮਦ ਨਹੀਂ ਹੋਈ ਹੋਰ ਵੀ ਆਪਣਾ ਕੋਈ ਪਤਾ ਲੱਗਾ ਇਹਨਾਂ ਦੇ ਲਿੰਕ ਇਸ ਦਾ ਕਿਤੇ ਕਿਤੇ ਹਾਂ ਇਹ ਸੁਚਾ ਸਿੰਘ ਦੇ ਗ੍ਰਫਤਾਰ ਹੋਣ ਤੋਂ ਬਾਅਦ ਇਹ ਚੀਜ਼ਾਂ ਸਾਰੀਆਂ ਸਾਹਮਣੇ ਆਉਣਗੀਆਂ ਕਿੰਨੀ ਖੁੰਤਾ ਕਿ ਜਿਹੜੀ ਇਹ ਖੇਕ ਜਿਹੜੀ ਨੰਗਾ ਚੁੱਕੇ ਨੇ ਬਾਰਡਰ 'ਤੇ ਇਹ ਵੀ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਇਹ ਤੇ ਸੁਚਾ ਸਿੰਘ ਗ੍ਰਫਤਾਰ ਹੋਏਗਾ ਕਿਉਂਕਿ ਉਹਦੇ ਬਾਰੇ ਸਾਨੂੰ ਪਤਾ ਚੱਲਿਆ ਕਿ ਉਹ ਲੰਬੇ ਸਮੇਂ ਤੋਂ ਜਿਹੜੀ ਆ ਇਹ ਤੇ ਬਾਰਡਰ ਦੇ ਉੱਤੇ ਉਹਦੀ ਐਕਟੀਵਿਟੀਜ਼ ਜਿਹੜੀਆਂ ਨੇ ਹੈਗੀਆਂ ਨੇ ਪਤਾ ਲੱਗਾ ਕਿ ਜਿਹੜੀ ਲੇਡੀ ਪਕੜੀ ਗਈ ਆ ਉਹਨੇ ਪਹਿਲਾਂ ਵੀ ਇਦਾਂ ਦਾ ਕੋਈ ਕੰਮ ਕਰਿਆ ਨਹੀਂ ਇਸ ਤਰ੍ਹਾਂ ਤਾਂ ਹੁਣ ਇਹ ਰਮਾਨਡ ਲੈਂਡ ਤੋਂ ਬਾਅਦ ਕੋਰਟ 'ਚ ਪੇਸ਼ ਕਰ ਰਹੇ ਆ ਉਹ ਤੋਂ ਬਾਅਦ ਕੋਸ਼ਿਸ਼ ਤੋਂ ਬਾਅਦ ਪਤਾ ਚੱਲੇਗਾ